ਨਗਰ ਕੀਰਤਨ ਦੌਰਾਨ ਗੁੰਡਾਗਰਦੀ ਦਾ ਨੰਗਾ ਨਾਤ ਸਾਹਮਣੇ ਆਇਆ ਏ ਤਸਵੀਰਾਂ ਦੇ ਜਿਹੜੀ ਆ ਉਹ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਈਆਂ ਨੇ ਜਿੱਥੇ ਗਤਕਾ ਖੇਡ ਰਹੇ ਨੌਜਵਾਨ ਦੇ ਉੱਤੇ ਹਮਲਾ ਕਰਨ ਦੇ ਅਤੇ ਕੈਸਾਂ ਦੀ ਬੇਅਦਬੀ ਕਰਨ ਦੇ ਇਲਜ਼ਾਮ ਲੱਗੇ ਨੇ ਸਾਰੀ ਘਟਨਾ ਜਿਹੜੀ ਉਹ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਈ ਹੈ ਦੋਵੇਂ ਧਿਰਾਂ ਨੇ ਜਿਹੜੀਆਂ ਵਾਪਸ ਦੇ ਵਿੱਚ ਹੱਥੋਂ ਪਾਈ ਹੋਈਆਂ ਨੇ ਅਤੇ ਹਮਲਾ ਕਰਨ ਵਾਲੇ ਨੌਜਵਾਨ ਦਾ ਵੀ ਬਿਆਨ ਜਿਹੜਾ ਉਹ ਸਾਹਮਣੇ ਆਇਆ ਏ ਤਾਂ ਤੇਜ਼ ਤਾਰ ਹਥਿਆਰ ਨੇ ਜਿਹੜੇ ਉਹ ਵੀ ਲਹਿਰਾਏ ਗਏ ਨੇ ਅਤੇ ਮਾਹੌਲ ਤਣਾਅਪੂਰਨ ਹੋਇਆ ਹੈ ਜਖਮੀ ਨੌਜਵਾਨ ਦੇ ਨੇੜੇ ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਤਾਂ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਗਏ ਮਾਮਲਾ ਜਿਹੜਾ ਉਹ ਸ਼ਾਂਤ ਕਰਵਾਇਆ ਗਿਆ ਹੈ ਤਾਂ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ਼੍ਰੀ ਸੰਤਗੜ੍ਹ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ ਤਾਂ ਇਸ ਨਗਰ ਕੀਰਤਨ ਦੌਰਾਨ ਗੁੰਡਾਗਰਦੀ ਦੀ ਘਟਨਾ ਵਾਪਰਦੀ ਹੈ ਜਿੱਥੇ ਇੱਕ ਮਾਮੂਲੀ ਜਹੀ ਟਕਰਾਅ ਹਿੰਸਕ ਰੂਪ ਧਾਰਨ ਕਰ ਲੈਂਦੀ ਹੈ ਅਤੇ ਦੋ ਧਿਰਾਂ ਆਪਸ ਦੇ ਵਿੱਚ ਭੜ ਜਾਂਦੀਆਂ ਨੇ ਤਾਂ આરોਪ ਲੱਗ ਜਾਂਦੇ ਕਿ ਕੁਝ ਨੌਜਵਾਨ ਮੋਟਰਸਾਈਕਲ ਦੀਆਂ ਰੇਸਾਂ ਦੇ ਰਹੇ ਸਨ ਅਤੇ ਸੜਕ ਪਾਰ ਕਰਨਾ ਚਾਹੁੰਦੇ ਸਨ ਜਿਸ ਨੂੰ ਨਗਰ ਕੀਰਤਨ ਵਿੱਚ ਸ਼ਾਮਲ ਇੱਕ ਗੱਤਕਾ ਖਿਡਾਰੀ ਵੱਲੋਂ ਤਤਤ ਤੌਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਮਾਹੌਲ ਗਰਮਾ ਜਾਂਦਾ ਹੈ ਅਤੇ ਦੋਵੇਂ ਧਿਰਾਂ ਆਪਸ ਦੇ ਵਿੱਚ ਭੜ ਜਾਂਦੀਆਂ ਨੇ ਤਾਂ ਇਸ ਘਟਨਾ ਦੀ ਇਲਾਕਾ ਵਾਸੀਆਂ ਦੇ ਵੱਲੋਂ ਿੰੰਦੇ ਆਈ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕੀ ਹੈ ਪੂਰਾ ਮਾਮਲਾ ਕੀ ਕਹਿਣਾ ਹੈ ਦੋਵੇਂ ਤਰ੍ਹਾਂ ਦਾ ਉਹ ਦੇਖਦੇ ਹਾਂ ਨਾ ਹੋਈ ਹੈ ਮੇਰਾ ਨਾ ਗੁਰਵਿੰਦਰ ਸਿੰਘ ਹੈ ਜੀ ਤੇ ਅੱਜ ਨਗਰ ਕੀਰਤਨ ਨਿਕਲ ਰਿਹਾ ਸੀਗਾ ਜੀ ਜਿਹਦੇ ਜਦੋਂ ਮਹਾਰਾਜ ਦੀ ਕਿਰਪਾ ਨਾਲ ਬੜਾ ਸੁੰਦਰ ਤਰੀਕੇ ਨਾਲ ਚੱਲ ਰਿਹਾ ਸੀਗਾ ਜੀ ਇਹ ਦਰਿਆਵਾਂ ਦਾ ਗੁਰੂ ਕਬਾਖ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਸ਼ਕ ਨੇ ਜੀ ਮਦਦ ਨਾਲ ਚੱਲੂ ਹੋਇਆ ਤੇ ਇੰਚ ਚੌਂਕ ਜੇਲੇ ਪਹੁੰਚ ਗਿਆ ਨਗਰ ਕੀਰਤਨ ਦੀ ਪਹਿਲੀ ਟਰਾਲੀ ਲੰਗੀ ਤੇ ਦੂਜੀ ਟਰਾਲੀ ਜਦੋਂ ਲੰਘਣ ਲੱਗੀ ਤੇ ਇੱਕ ਮੋਟਰਸਾਈਕਲ ਰੇਸਾ ਦੇ ਕੇ ਸ਼ਾਇਦ ਆ ਰਿਹਾ ਸੀਗਾ ਇਹ ਇਟੋਰੀ ਬੱਚਿਆਂ ਨੇ ਕਿਹਾ ਵੀ ਸਾਈਡ ਤੇ ਕਰ ਲੋ ਸਾਈਡ ਤੇ ਹੋਇਆ ਪਰ ਪਤਾ ਨਹੀਂ ਲਾ ਚਾਉਂਦੇ ਪਤਾ ਨਹੀਂ ਕਿਸੇ ਤਰੀਕੇ ਉਹਨਾਂ ਨੇ ਹਵਲਾ ਕਰਤਾ ਲੜ ਪਏ ਲੜਨ ਤੋਂ ਬਾਅਦ ਅਹੀਂ ਛਡਾਇਆ ਜੋ ਕਿ ਵੀਡੀਓ ਫੁਟੇਜ ਵਿੱਚ ਹੈਗਾ ਵਾ ਛਡਾਇਆ ਚਲੇ ਗਏ ਪਤਾ ਨਹੀਂ ਫਿਰ ਫੋਨ ਕਰਕੇ ਕਿ ਦੋ ਤਿੰਨ ਬੱਚੇ ਹੋਰ ਉਹਨਾਂ ਦੇ ਨਾਲ ਵੱਡੇ ਆਏ ਉਹਨਾਂ ਨੇ ਕੋਈ ਪੁਰਾਣੇ ਵੱਡੇ ਦਾਤਰ ਜੇ ਸੀਗੇ ਜੀ ਵੱਡੇ ਵੱਡੇ ਉਹ ਲੈ ਕੇ ਆ ਗਏ ਤੇ ਉਹਨਾਂ ਨੇ ਫਿਰ ਮਾਰਨੇ ਸ਼ੁਰੂ ਕਰ ਦਿੱਤੇ ਕੋਈ ਸ਼ੌਕ ਜਾਂ ਭੈ ਨਹੀਂ ਸੀ ਉਹਨਾਂ ਨੂੰ ਮਹਾਰਾਜ ਜੀ ਆਦੋ ਦਾ ਕੋਈ ਨਹੀਂ ਮਾਰਾਇਆ ਜੀ ਨਾ ਪਾਲਕੀ ਨਾਲ ਹੀ ਸਾਹਮਣੇ ਉਹਨਾਂ ਨੇ ਜੰਗੀਆਂ ਕਹਿੰਦੀਆਂ ਜ਼ਾਲਾਂ ਕੱਢੀਆਂ ਤੇ ਸਿੰਘ ਦੇ ਧੌਣ ਤੇ ਦਾਤਰ ਵਜਿਆ ਮਹਾਰਾਜ ਨੂੰ ਵਜਾ ਹੋ ਗਿਆ ਟੱਕ ਲੱਗਿਆ ਵਾ ਇੱਕ ਲੱਤ ਤੇ ਵਜਿਆ ਵਾ ਇੱਕ ਉਹਦੇ ਹੱਥ ਤੇ ਵਜਿਆ ਜੀ ਤੇ ਉਹਦੀ ਦਾੜੀ ਫੜ ਲਈ ਗਈ ਬੜੀ ਮੁਸ਼ਕਲ ਨਾਲ ਤਾਂ ਉਹ ਸੀਸਾ ਪਰ ਬਹੁਤ ਬੁਰਾ ਹਾਲਾਤ ਸੀਗੇ ਜੀ ਬੜੀ ਘੋਰ ਬੇਦਵੀਂ ਵਾਲੀ ਸਥਿਤੀ ਸੀਗੀ ਸਮਝੋ ਬਾਅਦ ਸੀ ਬੜੀ ਮੁਸ਼ਕਲ ਦੇ ਨਾਲ ਸੜਾਈਦਾ ਸੀ ਬੜੋ ਭੱਜ ਭੱਜ ਕੇ ਬੈਠੇ ਸੀ ਜੀ 3 4 4 ਨੌਜਵਾਨ ਸੀਗੇ ਜੀ ਟੋਟਲ ਜਿਹੜੇ ਨੌਜਵਾਨਾਂ ਨੇ ਹਮਲਾ ਕੀਤਾ ਤੇ ਜਿਸ ਨੌਜਵਾਨ ਤੇ ਹਮਲਾ ਹੋਇਆ ਉਹ ਕੌਣ ਕੌਣ ਸੀਗੇ ਜਿਹੜਾ ਨੌਜਵਾਨ ਹੈ ਜੀ ਉਹ ਤਾਂ ਗੱਦਗਾ ਖੇਡਦਾ ਖਿਡਾਰੀ ਆ ਬੱਚਾ ਖੇਡਦਾ ਸਿੱਖਦਾ ਵਾ ਗੱਦਗਾ ਵੀ ਉਹ ਪਤਾ ਨਹੀਂ ਕੀ ਆਪ ਤਾਂ ਆਪ ਬੜੀ ਕੀ ਉਹ ਉੱਥੇ ਉੱਪਰ ਆਪ ਹੈ ਜੀ ਉਹ ਤਾਂ ਖਿਡਾਰੀ ਸਿੱਖਦਾ ਗੱਦਗਾ ਆਪਣੇ ਸਲਤਨਪੁਰ ਦੇ ਵਾਸੀ ਆ ਤੇ ਦੂਸਰੇ ਜਿਹੜੇ ਬੱਚੇ ਆ ਉਹ ਵੀ ਸਲਤਨਪੁਰ ਦੇ ਹੀ ਆ ਜੀ ਆਪਣੇ ਆਪ ਵੀ ਗੱਲ ਕਰਨ ਦੇ ਬੱਚੇ ਇਹ ਪਤਾ ਨਹੀਂ ਹੁਣ ਕੀ ਕਾਰਨ ਬਣਿਆ ਕੋਈ ਹਾਪਸ ਏਦਾਂ ਬਹੁਤ ਗੁਰੇ ਵੀਰੇ ਕਿਹਨਾ ਵਸੇ ਪਰ ਸਮਾਨ ਨਹੀਂ ਈਦੀ ਨਹੀਂ ਜਾਜਕ ਨਹੀਂ ਨੇ ਜਾਜਕ ਨਹੀਂ ਉਹਨਾਂ ਨੇ ਦੇਖੀ ਮਹਾਰਾਜ ਦੀ ਬਲਜੀ ਆ ਰਹੀ ਆ ਇਨੇ ਬੱਚੇ ਖੜੇ ਇਨਾ ਮਤਲਬ ਸੁਲਤਾਨਪੁਰ ਲੋਧੀ ਦਾ ਜਲੂਸ ਲੱਗਦਾ ਹੈ ਜਨਾਜ ਦੇਖਣ ਨੂੰ ਮਿਲਿਆ ਅੱਜ ਪਤਾ ਜੀ ਕੈਮਰਾ ਦੇ ਵਿੱਚ ਹੋਊਗਾ ਇੱਥੇ ਕੈਮਰੇ ਚਾਉਣ ਕੇ ਲੱਗੇ ਆ ਬਹੁਤ ਜੀ ਮੇਰੇ ਹਿਸਾਬ ਨਾਲ ਉਹ 4 ਫੁੱਟ ਤੋਂ ਲੰਬੇ ਹੋਣੇ ਆ ਜੀ ਉਹ ਕਾਲੇ ਜਿਹੇ ਰੱਖਦੇ ਦਾਤ ਸੀਗੇ ਲੰਬੇ ਲੰਬੇ ਤਾਂ ਮਹਾਰਾਜ ਰੱਖ ਗਿਆ ਜੀ ਪਤਾ ਨਹੀਂ ਬੜੀ ਮੋੜੇ ਹੋ ਹੋ ਕੇ ਬੜੀ ਯਾਰ ਮੇਰੀ ਬਾਹ ਬਜੀ ਬੜੀ ਯਾਰ ਮੇਰੀ ਬਾਹ ਦੇ ਵਾ ਚੱਲਿਆ ਸੀ ਸਾਡੀ ਸਰਾਰ ਦੇ ਬਿਠਾ ਜਿਹੜੇ ਵੱਜ ਗਿਆ ਹੋਰ ਸੰਗਤ ਦੇ ਵੱਜ ਗਿਆ ਸੰਗਤ ਦੇ ਵਿੱਚ ਕਿਤੇ ਤੋਂ ਤੋਂ ਆਇਆ ਤਾਂ ਸੰਗਤ ਦੇ ਵੀ ਵੱਜਿਆ ਆ ਹੁਣ ਤੁਹਾਡੇ ਸਾਹਮਣੇ ਚੌਂਕ ਵਿਹਲਾ ਕਰਤਾ ਜੀ ਇੱਥੇ ਰੌਣਕ ਸੀਗੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਗੱਲਬਾਤ ਹੋਈ ਗਈ ਹਾਂ ਜੀ ਇਹ ਸੰਘਾਰਾ ਸਿੰਘ ਜੀ ਪਹੁੰਚੇ ਤੇ ਹੋਰ ਅਫਸਰ ਪਹੁੰਚੇ ਸੀਗੇ ਉਹਨਾਂ ਨੇ ਨਾਂ ਤਾਂ ਲਿਖੇ ਆ ਜੀ ਪਰ ਉਹ ਜਿਹੜੇ ਮੈਨੂੰ ਲੱਗਦਾ ਕਿ ਨਹੀਂ ਸੂਤੌਣ ਵਾਲਾ ਕੰਮ ਨਹੀਂ ਤਾਂ ਕੀ ਉਹਨਾਂ ਦਾ ਪਤਾ ਨਹੀਂ ਦੇਖੋ ਕੀ ਕਰਦੇ ਆ ਇਹ ਪ੍ਰਸ਼ਾਸਨ ਕੀ ਕਰਦਾ ਸਾਡੇ ਬੱਚਿਆਂ ਨੂੰ ਤਾਂ ਫੇਰ ਉਹ ਪਤਾ ਨਹੀਂ ਕੀ ਉਹਨਾਂ ਜਲੂਨ ਸਾਰ ਦੇ ਉਂਗਲਾਂ ਕਰ ਕਰਕੇ ਕਹਿੰਦੇ ਤੈਨੂੰ ਪਛਾਣ ਲਿਆ ਵਾ ਇਹਨਾਂ ਨਹੀਂ ਜਿੱਠਾਂਗੇ ਇਹ ਵੀ ਬੱਚਾ ਸਾਡਾ ਵੜਾ ਮਤਲਬ ਕਿ ਬਰੋਕਿਆਂ ਨੂੰ ਵੀ ਉਹ ਕਹਿੰਦਾ ਤੁਸੀਂ ਮੇਰੇ ਨੂੰ ਰੋਕੀ ਜਾਂਦੇ ਉਹ ਚਾਰ ਚਾਰ ਪੰਜ ਪੰਜ ਜਾਣੇ ਪੈ ਰਹੇ ਆ ਤੇ ਸਾਡਾ ਚਲੋ ਸਿਆਣੇ ਹੁੰਦਾ ਪਰ ਜਹੀ ਬੰਦਾ ਸੀ ਵਿਚਾਰ ਰੱਖਣਾ ਦੋਵੇਂ ਤਰ੍ਹਾਂ ਦਾ ਦੋਵੇਂ ਤਰ੍ਹਾਂ ਦਾ ਵਿਜਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਮੈਨੂੰ ਉਮੀਦ ਆ ਕਿ ਦੁਬਾਰਾ ਜੇ ਉੱਤੇ ਨੁਕਸਾਨ ਦਾਵਾ ਤੋਂ ਉਹ ਦੇ ਜੀਰਦਾਰ ਤੋਂ ਉਹ ਚਾਰ ਬੱਚੇ ਹੀ ਆ ਜਿਨ੍ਹਾਂ ਨੇ ਹੁਣ ਸਰਿਆਮ ਚੌਂਕ ਦੇ ਵਿੱਚ ਕਹਿ ਕੇ ਕਿ ਜਰਾ ਨੁਕਸਾਨ ਕਰਾਂਗੇ ਇੰਦਾ ਕਹਿੰਦੇ ਸੀ ਕਿ ਗਾਲਾਂ ਕੱਢੀਆਂ ਗਈਆਂ ਮਤਲਬ ਕਿ ਟੋਟਲ 90 ਕੈਪਟੇ ਸਿੱਧਾ ਗਿਆ ਕਿ ਤੁਹਾਡੀ ਬੀਪ ਆ ਜਣੀ ਵੀ ਗਾਲ ਕੱਢਣ ਦੀ ਉਹ ਗਾਲਾਂ ਨਾ ਕੱਢੀ ਆਪਣਾ ਮਨ ਨਹੀਂ ਮੰਨਦਾ ਉਹ ਬਚਨ ਕਰੀਏ ਗਾਲ ਕੱਢੀ ਉਹਨਾਂ ਦੇ ਮਾਵਾ ਤੇ ਭੈਣਾਂ ਦੀਆਂ ਗਾਲਾਂ ਕੱਢੀਆਂ ਘਟਨਾ ਕਰਮ ਦਾ ਪੂਰਾ ਕਾਰਨ ਨਹੀਂ ਸਮਝਾਇਆ ਕੀ ਹੋਇਆ ਕਾਰਨ ਜੀ ਬਸ ਮੋਟਰਸਾਈਕਲ ਆਇਆ ਕੋਈ ਦੇਸਾ ਦਿੰਦਾ ਸੀ ਉਹਨੂੰ ਰੋਕਿਆ ਗਿਆ ਉਹਦੇ ਨਾਲ ਹੀ ਕਿ ਪਿਛੇ ਨਾਲ ਥਾਪਾਈ ਬਾਲਕੀ ਨਾਲ ਲੱਗਦੀ ਸੀ ਗੀਲ ਬਾਲਕੀ ਨਾਲ ਲੱਗਦੀ ਬਈ ਤੇ ਹੱਥੋਂ ਪਾਈ ਗਿਆ ਹੋ ਗਿਆ ਉਹਨੇ ਕਿਹਾ ਵੀ ਰੁਕ ਜਾਓ ਪਾਲਕੀ ਆ ਰਹੀ ਹੈ ਪਰ ਉਹਨਾਂ ਲਿਆ ਜਿਆ ਨਹੀਂ ਕਿ ਸਾ ਜੀ ਪਾਲਕੀ ਦਾ ਵੀ ਕੋਈ ਨਹੀਂ ਹੋਇਆ ਤੇ ਠੀਕੂ ਨੇ ਸਿੰਘ ਨੇ ਰੋਕਿਆ ਰੋਕਿਆ ਨਹੀਂ ਉਲਟਾ ਉਹਨੇ ਫੋਨ ਕਰਕੇ ਹੋਰ ਕਿਸ ਸੰਬੰਧ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਹੈ ਅੱਜ ਇਹ ਨਗਰ ਕੀਰਤਨ ਜਿਹੜਾ ਜੀ ਮਹਾਰਾਜ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਦਾ ਹੈ ਜੀ ਬਾਬਾ ਜੀਵਨ ਸਿੰਘ ਭਾਈ ਜੇਤਾ ਸਿੰਘ ਜੀ ਭਾਈ ਸੰਗਤ ਸਿੰਘ ਜੀ ਦੇ ਸ਼ਹੀਦੀ ਦੇ ਸੰਗਤ ਭਾਈ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਉਹ ਜੀ ਉਹ ਮਨਾ ਰਹੀ ਹੈ ਰਲ ਮਿਲ ਕੇ ਸਾਰੇ ਕਰ ਰਹੇ ਆ ਜੀ ਪਤਾ ਨਹੀਂ ਸ਼ਾਇਦ ਤਾਂ ਕੁਝ ਹੋਇਆ ਇੱਥਾਂ ਕਿਉਂਕਿ ਜੇ ਵੱਡੇ ਧਰਾਨੇ ਬਣਾਇਆ ਹੋਵੇ ਤਾਂ ਸ਼ਾਇਦ ਨਾ ਹੁੰਦਾ ਸ਼ਾਇਦ ਛੋਟੇ ਧਰਾਨੇ ਤਾਂ ਕਰਕੇ ਆਇਆ ਹੋ ਗਿਆ ਕਿ ਮਹਾਰਾਜ ਜੀ ਜਾਣਦਾ ਜੀ ਕੀ ਦਿੱਕਤ ਬਣੀ ਹੈ ਪਰ ਨਿੱਕੀ ਜੀ ਕੋਈ ਗਲਤੀ ਤੋਂ ਬਿਨਾ ਇੰਨਾ ਹੰਗਾਮਾ ਹੋਇਆ ਤੇ ਨਾਲ ਮਹਾਰਾਜ ਦਾ ਲੋਕੀ ਦਰਸ਼ਨ ਕਰਨ ਦੇ ਹੀ ਇਹਦੇ ਸਿੰਘ ਨੇ ਕਿਹਾ ਵੀ ਭਾਈ ਰੁਕ ਜਾ ਤੂੰ ਬੂਟ ਪਾਏ ਆ ਵੀ ਮਹਾਰਾਜ ਦਾ ਸਰੂਪ ਆਉਂਦਿਆ ਵੀ ਪਿੱਛੇ ਹੋ ਕੇ ਖਲੋ ਜਾ ਆ ਸਿੰਘ ਜੀ ਇਹਨੂੰ ਉਹਨੇ ਦਾੜੇ ਤੋਂ ਫੜ ਲਿਆ ਦਾੜੇ ਤੋਂ ਫੜ ਕੇ ਤੇ ਇਹਦਾ ਦਾੜਾ ਨਹੀਂ ਛੱਡਿਆ ਇੱਥੇ ਜਿੱਦਾਂ ਹੁੰਦੇ ਬਾੜਾ ਜਾਂਦਾ ਆ ਦੇਖੋ ਆਪੇ ਚਾਹ ਨਹੀਂ ਇਹ ਜਿਹੜਾ ਫੋਨ ਨਾਲੇ ਬਲੀ ਪਈ ਆ ਇਹ ਕਾ ਮਾਰ ਰਿਹਾ ਇੱਥੇ ਉਹ ਕਾ ਮਾਰ ਰਿਹਾ ਇੱਥੇ ਸਭ ਤੋਂ ਪਹਿਲੇ ਸੇਂਗੜੇ ਦਾੜੇ ਦੀ ਬੇਦਬੀ ਕੀਤੀ ਆ ਫੇਰ ਚਲੇ ਗਏ ਦੌੜ ਕੇ ਉੱਥੇ ਵੇਲੇ ਤੇ ਜੇ ਫੇਰ ਇਹਨਾਂ ਨੇ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤੇ ਫੇਰ ਇਹ ਨਿਹੰਗ ਸਿੰਘ ਆਪ ਕਾਰਵਾਈ ਕਰਨਗੇ ਤੇ ਜਿੱਥੋਂ ਤੱਕ ਮਰਜੀ ਧੌੜ ਲਾ ਲੈਣਗੇ ਵੈਰੀ ਗੁੱਡ ਜੀ ਕਾਲ ਇਹ ਨਗਰ ਕੀਰਤਨ ਕਿਹਦੇ ਸੰਬੰਧ ਤੇ ਕੱਢਿਆ ਜਾ ਰਿਹਾ ਸੀ ਇਹ ਪਾਪਾ ਜੀ ਨਗਰ ਕੀਰਤਨ ਹੈਗਾ ਪਾਪਾ ਜੀ ਹੁਣ ਸਿੰਘ ਤੇ ਪਾਪਾ ਸੰਗਤ ਸਿੰਘ ਜੀ ਦਾ ਦੇ ਉਹਨਾਂ ਦੇ ਕੋਰਾਂ ਦੇ ਨਗਰ ਕੀਰਤਨ 8 ਸਾਲ ਤੋਂ ਚੱਲੂ ਹੋ ਕੇ ਤੇ ਆਪਣੇ ਫੇਰ ਸਾਹਿਬ ਤੱਕ ਜਾਣਾ ਸੀ ਨਗਰ ਕੀਰਤਨ ਉਹਨਾਂ ਨੇ ਵਿੱਚ ਹੀ ਆ ਕੇ ਵੀ 2 ਮਿੰਟ ਸੇ ਪਸ਼ਾਵਰ ਨਹੀਂ ਪੀਤਾ ਵੀ ਹਾਰਦੀ ਸਾਹ ਲੰਘ ਜਾਉਂਦਾ। ਉਹਨੇ ਕਿਹਾ ਨਗਰ ਕਿੰਦੇ ਦੇ ਇਦਾਂ ਹੋਇਆ ਨਾ ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨੇ ਮੈਂ ਦੇਖਿਆ ਜਾ ਕੇ ਕਿ ਅਸਲ ਜੇ ਇਹ ਗੱਲ ਇਹਨਾਂ ਹਾਰਦ ਸਾਹ ਵਾਪਰੇ ਨਹੀਂ ਉਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਹੋ ਤਾਂ ਇਹਨੂੰ ਸਾਰਿਆਂ ਨਾਲ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਉਹ ਮੁੰਡਾ ਘੁੱਟਦਾ ਪਿਆ ਇਹਨੂੰ ਠੀਕ ਹੈ ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਰੁਕਿਆ ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਵਾਰ ਬੰਦੇ ਸੀਗੇ ਨਾ ਉਹਨਾਂ ਦੇ ਉਹਨਾਂ ਨੇ ਮੈਨੂੰ ਕਹਾ ਕੇ ਭਾਈ ਇਦਾਂ ਇਦਾਂ ਮੈਂ ਕਹਾ ਦੇਖੋ ਮਾਰੇ ਇਦਾਂ ਦਿਹਾੜਾ ਵਾ ਆਪਾਂ ਕੱਦੋਂ ਇਦਾਂ ਦੀ ਕੋਈ ਗੱਲਬਾਤ ਕਰਨੀ ਪਰ ਮੈਂ ਕਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ ਚਲੋ ਅਗਰ ਆਪਾਂ ਕਿ ਇਹਨੂੰ ਰੋਕ ਵੀ ਰਹੇ ਨਾ ਤੇ ਨਿਮਰਤਾ ਸੇ ਰੋਕੋ ਉਸ ਤੋਂ ਬਹਾਰ ਨਹੀਂ ਰੁਕਦਾ ਫੇਜ ਜੋ ਮਰਜ਼ੀ ਕਰੋ ਤင်း ਜੇ ਸਿੱਧਾ ਜਾਂਦੇ ਆ ਬੋਲੂਗੇ ਉਹਨੂੰ ਰੋਲਾ ਪਾਉਗੇ ਕਿ ਇਦਾਂ ਇਦਾਂ ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ ਉਸ ਤੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ ਚਲੋ ਮੇਰੇ ਜਾਨ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿਦਾਂ ਨੂੰ ਕਢਾ ਕੇ ਲਿਆਇਆ ਜਾਂ ਕਿਦਾਂ ਨਹੀਂ ਹਣਾ ਉਸ ਤੋਂ ਬਾਅਦ ਚਲੋ ਮਾਰੇ ਸਾਡਾ ਮਰੇ ਦੇ ਇੱਕੋ ਸਾਰਿਆਂ ਲਈ ਜਿਹੜੀ ਇਹ ਘਟਨਾ ਹੋਈ ਹੈ ਤੁਸੀਂ ਕਿਸ ਤਰ੍ਹਾਂ ਮੰਨਦੇ ਜਿਹੜੇ ਉਹਨਰ ਨੇ ਕਿਤਨ ਦੌਰਾਨ ਇਹ ਘਟਨਾ ਹੋਈ ਹੈ ਹਾਂਜੀ ਤੁਸੀਂ ਮੰਨਦੇ ਹੋ ਕਿ ਇਹ ਗਲਤ ਹੋਇਆ ਜੋ ਵੀ ਹੋਇਆ ਚਲੋ ਹੋਇਆ ਹਾਂ ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ ਪਰ ਅਗਰ ਉਹ ਹੋ ਸਕਦਾ ਅਗਰ ਉਹਨਾਂ ਲੋ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪਹਿਲੀ ਗੱਲ ਤਾਂ ਖੜਾ ਸਾਈਡ ਤੇ ਸੀਗਾ ਅਗਰ ਉਹਨਾਂ ਨੂੰ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਕਹ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ ਵਿੱਚ ਬੋਲੇ ਕੁਛ ਹੋਇਆ ਮੁੰਡਾ ਹਲਕੀ ਜਿਹੀ ਕੋਈ ਉਮਰ ਦਾ ਹੈ ਉਹ ਸ਼ਾਇਦ ਬੋਲੇ ਬਾਕੀ ਜਿਹੜੇ ਸਿਆਣੇ ਬੰਦੇ ਉਹਨਾਂ ਬਿਲਕੁਲ ਜੈਨੂਨ ਗੱਲ ਹੱਟਣ ਕੀਤੀ ਜਿਹੜੀ ਬੰਦੀ ਸੀ ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆਉ ਉਹ ਰੋਪ ਇਹ ਕਿ ਦਾੜਾ ਜਿਹੜਾ ਪਟਿਆ ਗਿਆ ਵਾ ਇਹਨਾਂ ਵੱਲੋਂ ਅੱਜ ਨਹੀਂ ਨਹੀਂ ਮੈਂ ਕਹਿ ਰਿਹਾ ਕਿ ਇਹਨੂੰ ਜਦੋਂ ਪਿੱਛੋਂ ਸਾਰੇ ਬੰਨ ਜਫੇ ਪਿਓ ਦਾੜਾ ਕਿਹੜੇ ਬੰਨ ਨੂੰ ਪਟਦੂਗਾ ਮੁੰਡਾ ਉਹ ਤਾਂ ਮੁੰਡਾ ਹੀ ਉਹ ਮੈਂ ਤਾਂ ਹੁਣ ਵੀ ਨਹੀਂ ਪਿਆ ਮੁੰਡਾ ਕਿਹੜਾ ਵਾ ਬਟ ਚਲੋ ਇਹਦੇ ਕਹਿੰਦੇ ਤਾਂ ਉਹ ਮੁੰਡਾ ਜਿਹੜਾ ਸੀਗਾ ਉਹ ਹਲਕੇ ਹੀ ਉਮਰ ਦਾ ਮੁੰਡਾ ਉਹਦੇ ਕੋ ਦਾਲੀਆਂ ਨਾਲ ਇਦਾਂ ਕੋਈ ਗੱਲ ਹੋ ਗਈ ਅਸੀਂ ਬੈਠੇ ਆ ਕੋਈ ਗੱਲ ਬੰਨ ਨਹੀਂ ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ ਉਹਦੇ ਅਕੋਰਡਿੰਗ ਜਿੱਦਾਂ ਵੀ ਆਗਾ ਬੰਦਾ ਜੋ ਹੁੰਦਾ ਇੱਕ ਦੂਜੇ ਤੇ ਕੀਤਾ ਜਾਵੇ ਭਾਈ ਕੀ ਗੱਲ ਬਾਤ ਉਹ ਆਪਣੀ ਨਾਇਕਤੰਬਰਾਜ ਦਾ ਮੇਰਾ ਨਾਮ ਭਾਈ ਰੋਹਨ ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ ਕਹਿੰਦੇ ਜਾ ਠੰਡਾ ਲੈ ਆ ਮੈਂ ਉੱਥੇ ਗਿਆ ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਅੱਗੇ ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਹੈ ਜਿਆਨੀ ਤੇ ਉਹਨੇ ਪਤਾ ਕੀ ਕੀਤਾ ਮੈਂ ਕਹਿੰਦਾ ਸਾਈਡ ਤੇ ਲਾ ਲਾ ਜਿੰਨੀ ਜਿਆਦਾ ਅੱਗ ਲੱਗੀ ਮੈਂ ਕਿਹਾ ਬਾਬਾ ਜੀ ਸਾਈਡ ਤੇ ਆ ਤੇ ਬਿਆਨ ਨਾ ਕੋ ਆਪਾਂ ਕਰ ਲੈਨੇ ਹਨਾ ਵੀ ਗੱਲ ਕੀ ਈ ਨਹੀਂ ਕਹਿੰਦਾ ਤੂੰ ਜਾਦਾ ਮੈਂ ਕਹਿੰਦਾ ਜਿੰਦਾ ਕੋਈ ਨਿਸ਼ਾਨ ਨਿਸ਼ਾਨ ਨਹੀਂ ਕੀਤਾ ਪਿਆ ਸੀ ਤੇ ਕਹਿੰਦਾ ਜੇ ਫਿਰ ਇੰਨੀ ਜੁਰਤਾ ਨਾ ਤੇ ਚ ਕਹਿੰਦਾ ਤੂੰ ਉੱਤਰਿਆ ਮੈਂ ਕਿਹਾ ਮੈਂ ਮੈਂ ਕਿਹਾ ਮੈਂ ਕਹਾਂ ਤੂੰ ਉੱਤਰਿਆ ਕਿ ਫਿਰ ਇਹਨਾਂ ਨੇ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸਾਰੇ ਜਣੇ ਪੈ ਗਏ ਮੈਨੂੰ ਆਣ ਕੇ ਜਫਾ ਮਾਰ ਜਫਾ ਮਾਰ ਲਿਆ ਇਹਨਾਂ ਨੇ ਫਿਰ ਕਿਰਬਾਨਾ ਕਰਪੂਨਾ ਮੇਰੇ ਮਾਰੀਆਂ ਫਿਰ ਉੱਥੇ ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਿਨੇ ਤੁਸੀਂ ਵੀ ਤਿਹਾਰ ਲੈ ਕੇ ਆਪਣੇ ਦੋਸਤਾਂ ਨੂੰ ਦਿਖਾਈ ਦਿੰਦੇ ਹੋ ਹਾਂ ਫਿਰ ਫਿਰ ਉੱਥੇ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਤੁਹਾਡੇ ਮੁੰਡੇ ਤੇ ਕਹਿੰਦੇ ਸਾਟ ਲੱਗ ਗਈ ਲੈ ਆਏ ਇਥੋਂ ਇਹ ਫਿਰ ਆਏ ਉਹਨਾਂ ਦਾ ਦੋਸ਼ ਹੈ ਕਿ ਜਿਹੜਾ ਕੇਸਾ ਦੀ ਬੇਅਦਬੀ ਕੀਤੀ ਗਈ ਹੈ ਲਾੜੇ ਦੀ ਬੇਅਦਬੀ ਕੀਤੀ ਗਈ ਹੈ ਇੰਦਾ ਇੰਦਾ ਦੀ ਬੱਬਾ ਹੀ ਕੋਈ ਗੱਲ ਨਹੀਂ ਇੰਦਰੀ ਗੱਲਬਾਤ ਹੋ ਗਈ ਸਹੀ ਹੈ ਕੈਮਰੇ ਨਾਲ ਸਾਰਾ ਪਲ ਲੱਗ ਜਾਣਾ ਕੋਈ ਗੱਲ ਨਹੀਂ ਬੈਠੇ ਆ ਜਿਹੜੀ ਗੱਲ ਪਰ ਫਰਕ ਝੂਟੇ ਦੋਸ਼ਾਂ ਜਿਹੜੇ ਵੀ ਬੰਦੇ ਲੱਗਦੇ ਆ ਮਤਲਬ ਇਹ ਆ ਕਿ ਝੂਟੇ ਦੋਸ਼ ਨਹੀਂ ਜਿਹੜੇ ਲੋਣੇ